ਗੁਰੂ ਕੀ ਸੰਗਤ, ਇਹ ਸੇਵਾ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਗੁਰਦੁਆਰਾ ਲੰਗਰ ਸਾਹਿਬ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਂਦੇੜ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸੰਗਤ ਵਾਸਤੇ ਪੱਠਿਆਂ ਦੇ ਰੂਪ ਵਿੱਚ, ਪਿਆਜ਼ਾਂ ਦੇ ਰੂਪ ਵਿੱਚ, ਬਿਸਤਰਿਆਂ ਦੇ ਰੂਪ ਵਿੱਚ, ਅਨਾਜ ਦੇ ਰੂਪ ਵਿੱਚ, ਸਿਲੰਡਰਾਂ ਦੇ ਰੂਪ ਵਿੱਚ ਕਈ ਪ੍ਰਕਾਰ ਦੇ ਨਾਲ ਇਹ ਸਾਰਿਆਂ ਇਲਾਕਿਆਂ ਵਿੱਚ ਇਹ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਜਿੱਥੋਂ ਜਿੱਥੋਂ ਸੰਗਤਾਂ ਦੇ ਫੋਨ ਜਾ ਰਹੇ ਆ, ਸਮੁੱਚੇ ਜਥੇਦਾਰ ਲੰਗਰ ਸਾਹਿਬ ਦੇ ਇਹਨਾਂ ਸੇਵਾਵਾਂ ਵਿੱਚ ਯੋਗਦਾਨ ਪਾ ਰਹੇ ਨੇ। ਸਮੁੱਚੀ ਟੀਮ ਲੰਗਰ ਸਾਹਿਬ ਦੀ ਇਹਨਾਂ ਸੇਵਾਵਾਂ ਵਿੱਚ ਯੋਗਦਾਨ ਪਾ ਰਹੀ ਹੈ ਔਰ ਸਮੁੱਚੇ ਇਲਾਕਿਆਂ ਦੇ ਸਾਡੇ ਜਥੇਦਾਰ ਆਪ ਵੱਧ ਚੜ੍ਹ ਕੇ ਰਾਤ ਦਿਨ ਇੱਕ ਕਰਕੇ ਪ੍ਰਭਾਵਿਤ ਸੰਗਤ ਦੀ ਸ਼ਨਾਖਤ ਕਰਕੇ ਸਹੀ ਸਮੇਂ ਤੇ ਸਹੀ ਯੋਗ ਥਾਂ ਤੇ ਵਸਤੂ ਪਹੁੰਚਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਹਾਂ, ਪਾਣੀ ਦੀਆਂ ਲਹਿਰਾਂ ਵਿੱਚ ਤੇ ਚਲੋ ਲੋਕ ਲੁੜੇ ਹੀ ਨੇ, ਪਰ ਲੋਭ ਦੀਆਂ ਲਹਿਰਾਂ 'ਚ ਬਹੁਤ ਜ਼ਿਆਦਾ ਲੁੜੇ ਨੇ। ਇਸ ਕਰਕੇ ਮੇਨ ਜਿੰਨੇ ਵੀ ਸੇਵਾਵਾਂ ਵਾਲੀਆਂ ਸੰਪਰਦਾਵਾਂ ਨੇ, ਤਕਰੀਬਨ ਸਭ ਨੂੰ ਪਤਾ ਹੈ ਤੇ ਸਾਰੇ ਜਾਣਕਾਰੀ ਲੈ ਕੇ ਚੱਲ ਰਹੇ ਨੇ। ਫਿਰ ਵੀ ਜੇ ਕੋਈ ਨਵੇਂ ਐਨ ਜੀ ਓ, ਕੋਈ ਹੋਰ ਸੰਪਰਦਾਵਾਂ ਸੇਵਾ ਕਰ ਰਹੀਆਂ ਨੇ, ਕੋਈ ਜਥੇਬੰਦੀਆਂ ਸੇਵਾ ਕਰ ਰਹੀਆਂ ਨੇ, ਸਮੁੱਚੀਆਂ ਸਾਰੀਆਂ ਹੀ ਇਸ ਚੀਜ਼ ਦਾ ਖਿਆਲ ਰੱਖਣ ਕਿ ਉਹ ਸਹੀ ਸ਼ਨਾਖਤ ਕਰਕੇ ਸਹੀ ਜਗ੍ਹਾ 'ਤੇ ਵਸਤੂ ਪਹੁੰਚਾਈ ਜਾਵੇ ਤਾਂ ਕਿ ਲੋੜਵੰਦ ਤੱਕ ਇਹ ਵਸਤੂ ਪਹੁੰਚ ਸਕੇ। ਸੇਵਾ ਕਰਨ 'ਚ ਵਾਹਿਗੁਰੂ ਕੋਈ ਦਿੱਕਤ ਨਹੀਂ ਆਉਂਦੀ, ਪਰ ਸਾਨੂੰ ਕਈ ਵਾਰ ਸਹੀ ਸ਼ਨਾਖਤ ਨਾ ਹੋਣ ਕਰਕੇ ਸਮਾਨ ਦੀ ਖੋਹ ਕਰਦੇ ਹੈ, ਸੇਵਾਦਾਰਾਂ ਦੇ ਨਾਲ ਧੱਕਾ ਮੁੱਕੀ ਕੀਤੀ ਜਾਂਦੀ ਹੈ। ਇਹੋ ਜਿਹੀਆਂ ਦਿੱਕਤਾਂ ਸਾਨੂੰ ਦੋ ਚਾਰ ਜਗ੍ਹਾ 'ਤੇ ਆਈਆਂ, ਪਰ ਉਹਦੇ ਵਾਸਤੇ ਹੁਣ ਅਸੀਂ ਉਹ ਉਹ ਤੋਂ ਅਸੀਂ ਇਹ ਸਿੱਖਿਆ ਲਈ ਹੈ ਕਿ ਅਸੀਂ ਉਸ ਤੋਂ ਬਾਅਦ ਜਿਹੜੇ ਇਲਾਕੇ ਦੇ ਜ਼ਿੰਮੇਵਾਰ ਸਰਪੰਚ, ਪਤਵੰਤ, ਲੰਬਰਦਾਰ ਜਾਂ ਹੋਰ ਮੋਢੀ ਪਿੰਡ ਦੇ ਜਾਂ ਗੁਰੂ ਘਰ ਦੇ ਵਜ਼ੀਰ ਨਾਲ ਸਲਾਹ ਕਰਕੇ ਸਹੀ ਬੰਦਿਆਂ ਦੀ ਸ਼ਨਾਖਤ ਕਰਕੇ ਉਦੋਂ ਤੱਕ ਉੱਥੋਂ ਤੱਕ ਉਹਨਾਂ ਤੱਕ ਇਹ ਵਸਤੂ ਪਹੁੰਚਾਉਣ ਦਾ ਯਤਨ ਕਰਦੇ ਹਾਂ।
ਕਿਸ ਤਰ੍ਹਾਂ ਦੀਆਂ ਜ਼ਰੂਰਤਾਂ ਸੰਗਤ ਦੀਆਂ?
ਸੰਗਤ ਦੀਆਂ ਜ਼ਰੂਰਤਾਂ, ਜਿੱਥੇ ਪਾਣੀ ਸੌ ਪਰਸੈਂਟ ਮਾਰ ਕੀਤਾ ਹੈ, ਉਹ ਤਾਂ ਸਮਝ ਕੋ ਸਮਝ ਲਓ ਕਿ ਅਗਲੇ ਕਣਕ ਬਿਜਾਈ ਕਣਕ ਦੀ ਬਿਜਾਈ ਵੀ ਉਹਨਾਂ ਦੀ ਬਹੁਤ ਅਸੰਭਵ ਹੈ ਜੀ। ਜਿੰਨਾ ਮਿੱਟੀ ਰੇਤਾ ਚੜ੍ਹ ਚੁੱਕਿਆ ਹੈ, ਉਹ ਤਕਰੀਬਨ ਬਾਰਾਂ ਤੋਂ ਚੌਦਾਂ ਮਹੀਨੇ ਤੱਕ ਉਹਨਾਂ ਕੋਲ ਕੋਈ ਫਸਲ ਆਉਣ ਦੀ ਸੰਭਾਵਨਾ ਨਹੀਂ ਗੀ। ਉਹਨਾਂ ਨੂੰ ਬਹੁਤ ਜ਼ਿਆਦਾ ਲੋੜ ਆ ਔਰ ਇਹ ਸੇਵਾ ਨੂੰ ਕਈ ਭਾਗਾਂ 'ਚ ਜਿਨ੍ਹਾਂ ਦੀ ਕਣਕ ਬੀਜੀ ਜਾ ਸਕਦੀ ਹੈ ਉਹਨਾਂ ਵਾਸਤੇ ਜਿਵੇਂ ਡੀਜ਼ਲ ਦੀ ਅਤੇ ਗੱਡੀਆਂ ਉੱਥੋਂ ਗਾਬ ਕੱਢਣ ਦੀ, ਰੇਤਾ ਕੱਢਣ ਦੀ, ਇਹ ਸੇਵਾਵਾਂ ਦੀ ਲੋੜ ਹੈ ਜਿਹੜੀ ਹੁਣ ਆਉਣ ਵਾਲੇ ਸਮੇਂ 'ਚ ਆਉਣੀ ਹੈ। ਕੁਛ ਦਵਾਈਆਂ ਦੀ ਲੋੜ ਪੈਣੀ ਹੈ। ਮੁੱਢਲੀਆਂ ਕਈ ਜਗ੍ਹਾ 'ਤੇ ਐਸੇ ਨੇ ਜਿੱਥੇ ਕੱਪੜੇ ਤਕਰੀਬਨ ਖਰਾਬ ਹੋ ਗਏ ਆ, ਉੱਥੇ ਕੱਪੜਿਆਂ ਦੀ ਲੋੜ ਪੈਣੀ ਹੈ, ਬਿਸਤਰਿਆਂ ਦੀ ਲੋੜ ਪੈਣੀ ਹੈ।
ਰ- ਰਸਤਾ ਲੈ ਕੇ ਆਉਣ ਵਾਲੀਆਂ ਸੰਗਤਾਂ ਨੂੰ ਕੋਈ ਅਪੀਲ ਹੈ?
ਰਸਤਾ ਲੈ ਕੇ ਲਾਉਣ ਵਾਲੀਆਂ ਸੰਗਤਾਂ ਨੂੰ ਅਪੀਲ ਆ ਕਿ ਸਹੀ ਏਰੀ ਜਿੱਥੇ ਵੀ ਤੁਸੀਂ ਜਾਂਦੇ ਹੋ, ਉੱਥੇ ਕੁਝ ਚੁਣਿੰਦੇ ਬੰਦੇ ਨਾਲ ਲੈ ਕੇ ਜ਼ਿੰਮੇਵਾਰ, ਜਿਹਨੇ ਕੋਲ ਲਿਸਟ ਹੋਵੇ, ਪਤਾ ਹੋਵੇ ਕਿ ਇਹ ਬੰਦੇ ਲੋੜਵੰਦ ਨੇ, ਉੱਥੋਂ ਤੱਕ ਡੋਰ ਟੂ ਡੋਰ ਵਸਤ ਪਹੁੰਚਾਈ ਜਾਵੇ ਤਾਂ ਕਿ ਸਹੀ ਸੇਵਾ ਲੱਗ ਸਕੇ ਤੁਹਾਡੀ।
ਤੇ ਮੈਂ ਲਾਸਟ ਵਿੱਚ ਸ- ਅਖੀਰ ਵਿੱਚ ਜਾ ਕੇ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ। ਖਾਸ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਈ ਹੜ੍ਹ ਦੇ ਵਿੱਚ ਸਾ- ਸਾਰਿਆਂ ਚੈਨਲਾਂ ਨੇ, ਸਾਰਿਆਂ ਚੈਨਲਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਈ ਹੈ। ਆਪ ਜਾ ਕੇ ਆਪਣੀ ਜਾਨ ਜੋਖਮ 'ਚ ਪਾ ਕੇ ਲੋਕਾਂ ਦੇ ਦੁੱਖ ਨੂੰ ਦੁਨੀਆ ਦੇ ਸਾਹਮਣੇ ਬਿਆਨ ਕੀਤਾ ਤਾਂ ਕਿ ਦੁਨੀਆ ਵਿੱਚ ਇਹ ਜਾਗਰਤੀ ਆਈ। ਇੱਕ ਮੈਂ ਬੇਨਤੀ ਵੱਖਰੀ ਕਰਨਾ ਚਾਹੁੰਦਾ ਹਾਂ। ਕਈ ਵੀਰ ਕਿਸਾਨਾਂ ਤੇ ਸਵਾਲ ਕਰਦੇ ਸੀ, ਕਿਸਾਨ ਕੀ ਕਰਦੇ ਐ। ਇੱਕ ਗੱਲ ਯਾਦ ਰੱਖਿਓ, ਜਿਹੜੇ ਅੱਜ ਯੂਪੀ ਤੋਂ, ਹਰਿਆਣੇ ਤੋਂ ਤੇ ਦਿੱਲੀ, ਗਾਜ਼ੀਆਬਾਦ, ਰਾਜਸਥਾਨ ਚੋਂ ਜਿਹੜੇ ਟਰਾਲੇ ਤੇ ਟਰੱਕ ਭਰ ਭਰ ਕੇ ਮੁਸਲਮਾਨ ਵੀਰ, ਜਾਟ ਵੀਰ ਤੇ ਹੋਰ ਸਮੁਦਾਇ ਲੈ ਕੇ ਸੇਵਾਵਾਂ ਪਹੁੰਚੇ ਨੇ, ਇਹ ਦਿੱਲੀ ਕਿਸਾਨ ਅੰਦੋਲਨ ਦੀ ਜਿੱਤ ਹੀ ਸਮਝੋ, ਕਿਉਂਕਿ ਉੱਥੋਂ ਉਹਨਾਂ ਨੇ ਵੇਖਿਆ ਸੀ ਕਿ ਪੰਜਾਬੀ ਏਕਤਾ ਤੇ ਪੰਜਾਬੀਆਂ ਦਾ ਜਜ਼ਬਾ, ਉਹਦੇ ਤੋਂ ਪ੍ਰਭਾਵਿਤ ਹੋ ਕੇ ਸੇਵਾਵਾਂ ਪਹੁੰਚੀਆਂ ਨੇ। ਇਸ ਕਰਕੇ ਕਿਸਾਨ ਵੀਰਾਂ ਨੂੰ ਵੀ, ਉਹਨਾਂ ਦੀ ਉਸ ਘਾਲਣਾ ਵੀ ਨਮਸਕਾਰ, ਸਲਾਮ, ਉਹਨਾਂ ਦੀ ਵੀ ਮਹਾਰਾਜ ਚੜ੍ਹਦੀ ਕਲਾ ਰੱਖੇ। ਸਮੁੱਚੀ ਸੰਗਤ ਰਲ ਮਿਲ ਕੇ ਹੰਭਲਾ ਮਾਰੀਏ, ਇਹ ਔਖੀ ਘੜੀ ਨੂੰ ਸਾਰੇ ਇਕੱਠੇ ਹੋਇਆਂ ਇਹਨੂੰ ਸਾਥ ਦਿੱਤਿਆਂ ਇਹ ਔਖਾ ਸਮਾਂ ਨਿਕਲ ਜਾਏਗਾ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ।
ਅ, ਮੇਰਾ ਨਾਮ ਪੰਜਾਬ ਸਿੰਘ ਹੈ ਜੀ, ਪਿੰਡ ਭੱਖਾ ਤਾਰਾ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅਤੇ ਅੱਜ ਇੱਥੇ ਸਾਡੇ ਕੋਲ ਸੰਤ ਮਹਾਂਪੁਰਸ਼ ਹਜੂਰ ਸਾਹਿਬ ਤੋਂ ਬਾਬਾ ਨਰਿੰਦਰ ਸਿੰਘ ਜੀ ਅਤੇ ਬਾਬਾ ਬਲਵਿੰਦਰ ਸਿੰਘ ਜੀ ਦੀ ਕਿਰਪਾ ਦੇ ਨਾਲ ਹੜ੍ਹ ਪੀੜਤਾਂ ਵਾਸਤੇ, ਜਿੱਥੇ ਸਾਡੇ ਅਜਨਾਲੇ 'ਚ ਬਹੁਤ ਵੱਡੀ ਮਾਰ ਪਈ ਆ ਹੜ੍ਹਾਂ ਦੀ, ਉਹਨਾਂ ਵਾਸਤੇ ਉਹਨਾਂ ਰਸਤਾਂ ਭੇਜੀਆਂ ਨੇ। ਆ ਦਸਵੀਂ ਬਾਰ੍ਹਵੀਂ ਗੱਡੀ ਆ ਗਈ ਹੈ ਜੀ ਅਚਾਰ ਦੀ, ਅਤੇ ਅੱਜ ਆ ਨਾਲ ਇੱਕ ਪਿਆਜ਼ਾਂ ਦੀ ਗੱਡੀ ਵੀ ਆਈ ਹੈ, ਬਾਬਾ ਜੀ ਨੇ ਭੇਜੀ ਹੈ ਵੀ ਲੋੜਵੰਦ ਜਿਨ੍ਹਾਂ ਨੂੰ ਪਾਣੀ ਦੀ ਕਾਫੀ ਮਾਰ ਵੱਜੀ ਆ ਔਰ ਬੜਾ ਔਖਾ ਉਹਨਾਂ ਲਈ ਜੀਵਨ ਬਸਰ ਕਰਨਾ, ਇਹ ਉਹਨਾਂ ਦੀ ਸੇਵਾ ਵਿੱਚ ਜਾ ਰਹੀ ਹੈ ਜੀ। ਅਤੇ ਇਹ ਸੇਵਾ ਜਿਹੜੀ ਹੈ ਮੇਨ ਬਾਬਾ ਸਤਨਾਮ ਸਿੰਘ ਜੀ ਫਿਰੋਜ਼ਪੁਰ ਤੋਂ ਨੇ, ਉਹਨਾਂ ਦੀ ਮਹਾਰਾਜ ਨੇ ਡਿਊਟੀ ਲਾਈ ਆ ਦੇਸੀ ਘਿਓ ਇਕੱਠਾ ਕਰਕੇ ਜਿਹੜਾ ਹਜ਼ੂਰ ਸਾਹਿਬ ਭੇਜਦੇ ਆ। ਇਹ ਉਹਨਾਂ ਨੇ ਗੋਲਕਾਂ ਇੱਥੇ
ਕੋਈ ਠਾਂ ਕਰੀ ਮੈਂ
ਇਹ ਗੋਲਕਾਂ ਉਹਨਾਂ ਨੇ ਇੱਥੇ ਵੰਡੀਆਂ ਹੋਈਆਂ ਸਾਰੇ ਸੰਗਤਾਂ ਦੇ ਘਰਾਂ 'ਚ, ਅਤੇ ਉਹ ਫਿਰ ਸਾਲ ਬਾਅਦ ਆਉਂਦੇ, ਨਾਲੇ ਸੇਵਾ ਲੈ ਕੇ ਜਾਂਦੇ ਆ। ਅਤੇ ਉਹ ਸੰਗਤਾਂ ਜਿਨ੍ਹਾਂ ਜਿਨ੍ਹਾਂ ਦੇ ਘਰਾਂ 'ਚੋਂ ਜਾਂਦੇ ਨੇ, ਉਹਨਾਂ ਨੂੰ ਪਤਾ ਵੀ ਮੁਸ਼ਕਿਲ ਆ ਗਈ ਹੈ ਬਹੁਤ ਜ਼ਿਆਦਾ, ਅਤੇ ਉਹਦੇ ਕਰਕੇ ਫਿਰ ਉਹਨਾਂ ਨੇ ਇਹ ਸਾਰੀ ਸੇਵਾ ਜਿਹੜੀ ਹੈ ਭੇਜੀ ਹੈ ਜੀ। ਅਤੇ ਜਿਹੜੀਆਂ ਗੋਲਕਾਂ ਲੱਗੀਆਂ ਸੰਗਤਾਂ ਉਹਨਾਂ ਨੂੰ ਵੀ ਮਿਲ ਰਹੀ ਆ, ਜਿਹੜੇ ਹੋਰ ਲੋੜਵੰਦ ਆ ਉਹਨਾਂ ਨੂੰ ਵੀ ਸਾਰੀ ਮਿਲ ਰਹੀ ਹੈ ਜੀ। ਇੱਥੇ ਕੋਈ ਵਿਤਕਰੇ ਵਾਲੀ ਗੱਲ ਨਹੀਂ, ਕੋਈ ਸਾਡੇ 'ਚ ਇਹ ਨਹੀਂ ਹੈਗਾ ਵੀ ਅਸੀਂ ਕੋਈ ਸਿਫਾਰਸ਼ੀ ਦਾ ਕੰਮ ਕਰਨਾ। ਇਹ ਤਾਂ ਮਾਈ ਭਾਈ ਜਿਹੜਾ ਆਉਂਦਾ ਉਹਨੂੰ ਸਾਰਿਆਂ ਨੂੰ ਹੀ ਸੇਵਾ ਜਿਹੜੀ ਉਹ ਮਿਲਦੀ ਹੈ ਜੀ, ਸਰਦੀ ਬਣਦੀ।
ਸੇਵਾ ਚੱਲ ਸੇਵਾ ਚੱਲਦੀ ਰਹੂ ਇੱਥੇ।
ਹਾਂਜੀ, ਸੇਵਾ ਚੱਲੇਗੀ ਜੀ ਮਹਾਰਾਜ ਕਿਰਪਾ ਨਾਲ। ਅਜੇ ਜਿੰਨਾ ਚਿਰ ਕਣਕਾਂ ਦੀ ਬਿਜਾਈ ਹੁੰਦੀ ਆ ਉਦੋਂ ਤੱਕ ਅਚਾਰ ਦੀ ਸੇਵਾ ਤਾਂ ਚੱਲਦੀ ਰਹੇਗੀ ਜੀ।
ਸੰਗਤਾਂ ਦੀਆਂ ਕਿੱਦਾਂ ਦੀਆਂ ਜ਼ਰੂਰਤਾਂ ਨੇ?
ਸੰਗਤਾਂ ਦੀ ਤਾਂ ਬਹੁਤ ਲੋੜ ਹੈ ਜੀ। ਜਿਹੜੇ ਤੇ ਅਸਲੀ ਜਿਨ੍ਹਾਂ ਨੂੰ ਨੁਕਸਾਨ ਹੋਇਆ ਵਾ ਉਹਨਾਂ ਨੂੰ ਤਾਂ ਘਰ ਘਰ ਜਾ ਕੇ ਹੀ ਉਹਨਾਂ ਦੀ ਸੇਵਾ ਕੀਤੀ ਜਾ ਸਕਦੀ ਹੈ ਜੀ। ਬਾਕੀ ਜਦੋਂ ਤੁਸੀਂ ਇੱਥੇ ਮਤਲਬ ਵੰਡਣ ਲੱਗ ਪੈਂਦੇ ਹੋ, ਫਿਰ ਤਾਂ ਹੋਰ ਵੀ ਜਿਹੜੇ ਲੋੜਵੰਦ ਨਹੀਂ ਹੈਗੇ ਉਹ ਵੀ ਆ ਜਾਂਦੇ ਆ। ਪਰ ਮੇਨ ਇਹ ਆ ਵੀ ਉੱਥੇ ਜਿਨ੍ਹਾਂ ਦਾ ਨੁਕਸਾਨ ਹੋਇਆ ਵਾ ਉਹਨਾਂ ਨੂੰ ਹੀ ਸਿੱਧੀ ਜਾਵੇ, ਕਿਉਂਕਿ ਇਹ ਹੁਣ ਇੱਕ ਟਰਾਲੀ ਜਾਣੀ ਆ ਬੱਲੜਵਾਲ, ਉੱਥੇ ਵੀ ਜਿੱਧਰ ਪਾਣੀ ਆਇਆ ਵਾ, ਇੱਕ ਚੱਕ ਡੁੱਗਰਾਂ ਜਾ ਰਹੀ ਹੈ ਜੀ। ਅਤੇ ਬਾਕੀ ਇਸੇ ਤਰ੍ਹਾਂ ਸਰਦਾ ਬਣਦਾ ਜਿਸ ਤਰ੍ਹਾਂ ਇਸ ਤਰ੍ਹਾਂ ਹੈਗਾ ਜੀ, ਸੇਵਾਦਾਰ ਅੱਗੇ ਲੱਗੇ ਨੇ ਅਤੇ ਇਹ ਉਹ ਸੇਵਾ ਕਰ ਰਹੇ ਆ ਜੀ। ਉਹ ਮੈਂ ਬੇਨਤੀ ਕੀਤੀ ਨਾ ਜੀ ਵੀ ਜਿਹੜੀਆਂ ਸੇਵਾ ਦੀਆਂ ਲੱਗੀਆਂ ਨਾ ਜੀ, ਅੱਗੇ ਸੇਵਾਦਾਰਾਂ ਨੂੰ ਗੋਲਕਾਂ ਲੱਗੀਆਂ ਨੇ, ਉਹਨਾਂ ਦਾ ਹੀ ਸਰਕਲ ਹੈਗਾ ਅਲੱਗ ਅਲੱਗ, ਉਹਨਾਂ ਨੂੰ ਪਤਾ ਵੀ ਕਿੱਥੇ ਕਿੱਥੇ ਕਿਹੜਾ ਕਿਹੜਾ ਲੋੜਵੰਦ ਆ, ਉਹ ਫਿਰ ਆਪਣੇ ਆਪ ਹੀ ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਉਹ ਵੰਡ ਕੇ ਦੇਈ ਜਾਂਦੇ ਆ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸੰਤ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਸਾਰੀ ਸੰਗਤ ਪਹਿਲਾਂ ਵੀ ਜਿਸ ਤਰ੍ਹਾਂ ਪੂਰਾ ਉਪਰਾਲਾ ਕੀਤਾ, ਦਸ ਬਾਰਾਂ ਗੱਡੀਆਂ ਪਹਿਲਾਂ ਆਈਆਂ, ਇਸ ਤਰ੍ਹਾਂ ਹੀ ਅੱਜ ਵੀ ਜਿਸ ਤਰ੍ਹਾਂ ਵੀ ਬਾਬਾ ਜੀ ਨੇ ਸਾਰਾ ਦੱਸਿਆ, ਕਿਉਂਕਿ ਮਹਾਂਪੁਰਸ਼ ਹਮੇਸ਼ਾ ਹੀ ਜਦੋਂ ਵੀ ਕਿਤੇ ਕੁਦਰਤੀ ਕਰੋਪੀ ਆਉਂਦੀ ਹੈ ਸਾਰੇ ਪੰਜਾਬ 'ਚ, ਸਾਰੇ ਹਿੰਦੁਸਤਾਨ 'ਚ, ਉੱਥੇ ਸੇਵਾ ਕਰਦੇ ਆ। ਅਸੀਂ ਖਾਸ ਤੌਰ 'ਤੇ ਅਜਨਾਲੇ ਵੱਲੋਂ, ਕਿਉਂਕਿ ਸ- ਅਸੀਂ ਇੱਥੋਂ ਦੇ ਨਿਵਾਸੀ ਹਾਂ, ਭਾਵੇਂ ਅਫਸਰ ਜ਼ਰੂਰ ਪੀ ਡਬਲਯੂ ਡੀ 'ਚ ਹਾਂ, ਪਰ ਅਸੀਂ ਇਹਨਾਂ ਦਾ ਧੰਨਵਾਦੀ ਹਾਂ ਵੀ ਇਹਨਾਂ ਨੇ ਦਿਲੋਂ ਦਿਲੋਂ ਉਪਰਾਲਾ ਕਰਕੇ ਜਿਸ ਤਰ੍ਹਾਂ ਕਿ ਲੋੜਵੰਦਾਂ ਨੂੰ ਪਹਿਲਾਂ ਵੀ ਹਮੇਸ਼ਾ ਕਰਦੇ ਰਹੇ ਨੇ ਔਰ ਅੱਜ ਵੀ ਕਰ ਰਹੇ ਨੇ। ਜਿਸ ਤਰ੍ਹਾਂ ਕਿ ਪੰਜਾਬ ਸਿੰਘ ਜੀ ਨੇ ਦੱਸਿਆ ਵੀ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਅੱਜ ਪਿਆਜ਼ ਲੈ ਕੇ ਆਏ ਆ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ ਚਾਰਾ ਲੈ ਕੇ ਆਏ ਆ, ਬਿਸਤਰੇ ਲੈ ਕੇ ਆਏ ਆ, ਅਤੇ ਮੈਂ ਤਾਂ ਇਹਨਾਂ ਦਾ ਧੰਨਵਾਦੀ ਹਾਂ ਇਲਾਕੇ ਵੱਲੋਂ ਵੀ ਕਰਦਾ ਔਰ ਪ੍ਰਸ਼ਾਸਨ ਵੱਲੋਂ ਵੀ ਕਰਦਾ ਵੀ ਇਹਨਾਂ ਨੇ ਬਹੁਤ ਜ਼ਿਆਦਾ ਮਹਾਂਪੁਰਸ਼ਾਂ ਨੇ ਸਹਿਯੋਗ ਦਿੱਤਾ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਸਾਡੇ ਲਈ ਕੋਈ ਵੀ ਸੇਵਾ ਹੋਵੇ, ਅਸੀਂ ਇਹਨਾਂ ਨਾਲ ਹਾਜ਼ਰ ਹਾਂ। ਵਾਹਿਗੁਰੂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਸਤਨਾਮ ਸਿੰਘ ਜੀ ਨਾਲ ਆਏ ਹਾਂ। ਬਾਬਾ ਸਤਨਾਮ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਹਰ ਥਾਂ ਰਸਤਾਂ ਪਹੁੰਚਾ ਰਹੇ ਨੇ ਹੜ੍ਹ ਪੀੜਤਾਂ ਵਾਸਤੇ। ਇੰਨਾ ਕਹਿੰਦੇ ਕਿਵੇਂ ਜਾਊਗਾ।
ਕਿਸ ਤਰ੍ਹਾਂ ਦਾ ਉਪਰਾਲਾ ਹੈ?
ਬਹੁਤ ਵਧੀਆ ਉਪਰਾਲਾ ਜੀ, ਜਿਹੜਾ ਸੰਗਤਾਂ ਦਾ ਸਹਿਯੋਗ ਕਰ ਰਹੇ ਨੇ ਬਾਬਾ ਜੀ।
ਕਿੰਨੀਆਂ ਕੁ ਜ਼ਰੂਰਤਾਂ ਸੀ ਸੰਗਤ ਦੀਆਂ?
ਸਾਡੀਆਂ ਬਹੁਤ ਜ਼ਰੂਰਤਾਂ ਨੇ, ਹਰ ਇੱਕ ਜ਼ਰੂਰਤ ਪੂਰੀ ਕਰ ਰਹੇ ਨੇ ਜੀ।